ਲਓ ਬਾਈ ਜੀ, ਅਸੀਂ ਖੜੇ ਆ ਜ਼ਿਲ੍ਹਾ ਬਠਿੰਡਾ, ਪਿੰਡ ਸੁੱਖਾ ਸਿੰਘ ਵਾਲਾ। ਆ ਤੁਸੀਂ ਦੇਖਦੇ ਹੋਵੋਗੇ ਵੀ ਆ ਮੋਟਰਸਾਈਕਲ ਦੀ ਹਾਲਤ ਦੇਖੋ, ਉਧਰੋਂ ਅੱਗ ਆਈ ਆ ਪਰਲੇ ਪਾਸੋਂ ਟੱਪ ਕੇ। ਇੱਥੇ ਕੀ ਕੀ ਨੁਕਸਾਨ ਕੀਤਾ ਉਹ ਗੱਲਬਾਤ ਕਰਦੇ ਆ। ਆ ਖੜਾਗਾ ਭਰਾ ਸਾਡੇ ਨਾਲ, ਬਾਜੀਗਰ ਬਰਾਦਰੀ ਨਾਲ ਸੰਬੰਧਿਤ ਆ ਬਾਈ। ਬਾਈ ਦੇ ਤਿੰਨ ਗੁੱਡੀਆਂ, ਇੱਕ ਮੁੰਡਾ ਗਾ। ਤੇ ਆ ਹਰਦੀਪ ਬਾਈ ਸਰਪੰਚ ਕੋਲੇ ਨਾ ਆ, ਜਿਵੇਂ ਇਹ ਬਾਈ ਆਹ ਕੀ ਬਣਾਉਂਦਾ ਰਿਹਾ ਬਾਈ ਇਹਦਾ?
ਬਾਈ ਜਿਹੜੀ ਆਪਣਾ ਸ਼ੌਂਕ ਸੀ, ਆਪਾਂ ਘਰਾਂ 'ਚ ਝੋਪੜੀਆਂ ਬਣਾਉਂਦੇ ਆਂਗੇ ਕਾਨਿਆਂ ਨਾਲ।
ਝੋਪੜੀਆਂ। ਹਾਂ
ਆਹ ਦੇਖੋ ਕਾਰਾਗਰੀ ਕਿੰਨੀ ਵਧੀਆ ਕੀਤੀ ਹੋਈ ਹੈ।
ਹਾਂ,
ਇਹ ਸ਼ੌਂਕ ਨਾਲ ਬਣਾਉਂਦਾ ਘਰਾਂ ਦੇ ਵਿੱਚ, ਟਾਈਮ ਲੰਘਾਉਂਦਾ ਵੀ ਚੱਲ।
ਟਾਈਮ ਲੰਘਾਉਂਦਾ ਸੀ।
ਹਾਂ, ਇਹਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਬਾਸ ਬੂਸ
ਮੋਟਰਸਾਈਕਲ ਮੱਚ ਗਿਆ, ਆ ਜਿੰਨੀਆਂ ਬਣਾਈਆਂ ਸੀ ਝੋਪੜੀਆਂ ਮੱਚ ਗਈਆਂ।
ਸਾਰੀਆਂ ਮੱਚ ਗਏ। ਹਾਂ,
ਬਸ ਯਾਰ ਰੋਟੀ ਖਾਂਦਾ ਸੀ, ਟਾਈਮ ਲੰਘਾਉਂਦਾ ਸੀ। ਤਿੰਨ ਗੁੱਡੀਆਂ ਬਾਈ ਦੇ, ਇੱਕ ਮੁੰਡਾ ਗਾ। ਬਾਈ ਫਿਰ ਇਹ ਅੱਗ ਤੁਸੀਂ ਉਦੋਂ ਇੱਥੇ ਸੀ ਜਦੋਂ ਇੱਧਰੋਂ ਆਈ ਅੱਗ?
ਹਾਂ ਬਈ, ਉੱਧਰੋਂ ਕਣਕ ਨਹੀਂ ਆਈ ਸੀ, ਉੱਥੇ ਉੱਧਰ ਹੀ ਬੁਝਾਉਂਦੇ ਸੀ ਅਤੇ ਮੈਂ ਰੋਡ ਇੱਧਰ ਪਾਰ ਕਰਕੇ ਮੈਂ ਦੁਕਾਨ ਨੂੰ ਬਸ।
ਪਤਾ ਹੀ ਨਹੀਂ ਲੱਗਿਆ ਹਨਾ ਕਦੋਂ ਕਦੋਂ ਇੱਧਰ ਟੱਪਿਆ ਹਨਾ।
ਹਾਂ, ਇੱਧਰ ਟੱਪੇ।
ਤੇ ਇਹ ਬਾਈ ਦੀ ਨਾ ਆਪਾਂ ਮਦਦ ਕਰਾਉਣੀ ਆ ਜਿੰਨੀ ਵੀ ਹੋ ਸਕੇ, ਤੇ ਭਰਾ ਦਾ ਉੱਤੇ ਨੰਬਰ ਵੀ ਪਾ ਦਾਂਗੇ ਵੀਡੀਓ ਤੇ। ਹੋਰ ਸਰਪੰਚ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ, ਵਿਚਾਰਾ ਗਰੀਬ ਬੰਦਾ ਸੀਗਾ, ਵਧੀਆ ਟਾਈਮ ਪਾਸ ਕਰਦਾ ਸੀ।
ਹੂੰ
ਤੁਹਾਡੇ ਸਾਹਮਣੇ ਮੋਟਰਸਾਈਕਲ ਮੱਚ ਗਿਆ ਆ, ਇਹੋ ਜਿਹੇ ਕਾਨੇ ਕਲਾਕ੍ਰਿਤੀ ਨੇ ਬਣਾਏ ਹੋਏ ਸਮਾਨ ਸਾਰਾ ਉਹ ਮੱਚ ਗਿਆ।
ਹੂੰ ਹੂੰ
ਘੱਟ ਤੋਂ ਘੱਟ 2.5-3 ਲੱਖ ਦਾ ਇਹਦਾ ਨੁਕਸਾਨ ਹੋਇਆ।
ਹੂੰ ਹੂੰ
ਉਹੀ 2.5-3 ਲੱਖ ਨਾਲ ਆਹ ਗੁੱਡੀਆਂ ਖੜੀਆਂ ਨੇ, ਇਹਨਾਂ ਦੇ ਵਿਆਹ ਕਰਨੇ ਸੀਗੇ।
ਹੂੰ
ਅਸੀਂ ਵੀ ਇਹਨਾਂ ਕੋਲੇ ਆਉਂਦੇ ਜਾਂਦੇ ਰਹਿੰਦੇ ਹੈਗੇ, ਆਪਣੇ ਖੇਤ ਵੀ ਬਣਾ ਕੇ ਆਏ ਸੀਗਾ ਵੀ ਚਲੋ ਵਧੀਆ ਰੁਜ਼ਗਾਰ ਚੱਲ ਪਿਆ ਸੀ।
ਹੂੰ ਹੂੰ
ਅਤੇ ਅੱਜ ਦੀ ਘੜੀ ਇਹ ਜਮਾਂ ਖਾਤਮਾ।
ਹੂੰ
ਦੁਕਾਨ 'ਚ ਬਹਿ ਕੇ ਦੇਖ ਲਓ ਵੀ ਕੋਈ ਸਮਾਨ ਨਹੀਂ ਰਿਹਾ।
ਹੂੰ
ਅਤੇ ਇੱਥੇ ਗਾਹਕਾਂ ਦੀ ਬਹੁਤ ਦੂਰੋਂ ਦੂਰੋਂ ਮੇਰੇ ਕੋਲ ਹੀ ਫੋਨ ਆਉਂਦੇ, ਸਰਪੰਚ ਸਾਹਿਬ ਤੁਹਾਡੇ ਪਿੰਡ ਬੰਦਾ ਕਾਰਾਗਰੀ ਕਰਦਾ, ਮੈਂ ਕਿਹਾ ਜੀ ਬਹੁਤ ਵਧੀਆ ਕਰਦਾ ਹੈਗਾ।
ਹੂੰ
ਇਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਸੀ। ਅੱਜ ਜਦੋਂ ਸੜਕ ਹੀ ਸਵਾਹ ਹੋਈ, ਕਿਹਦੇ ਨਾਲ ਗੱਲਬਾਤ ਕਰਵਾਈਏ ਜੀ ਅਸੀਂ, ਹੈ ਨਾ?
ਹੂੰ ਹਾਂ ਬਈ ਗੱਲ ਸਹੀ ਆ।
ਹਾਂ,
ਅਸੀਂ ਇੱਥੇ ਸਰਪੰਚ ਸਾਹਿਬ ਵਰਗਿਆਂ ਕੋਲੇ ਆਏ ਸੀ, ਇੱਥੇ ਨਾ ਨੁਕਸਾਨ ਹੋ ਗਿਆ ਸੀ, ਕਣਕ ਮੱਚ ਗਈ ਸੀ, ਉਹ ਵੀਡੀਓ ਪਾਉਣ ਆਏ ਸੀ। ਸਰਪੰਚ ਸਾਹਿਬ ਕਹਿੰਦਾ ਵੀ ਇੱਧਰ ਵੀ ਯਾਰ ਬਾਈ ਦੀ ਮਦਦ ਹੋ ਜੇ, ਤੇ ਕਿਉਂਕਿ ਗੁੱਡੀਆਂ ਹੁਣ ਵੱਡੀਆਂ ਗਈਆਂ, ਵਿਆਹੁਣ ਦਾ ਟਾਈਮ ਆ ਹਨਾ, ਤੇ ਊਂ ਵੀ ਕਬੀਲਦਾਰੀ ਤੁਹਾਨੂੰ ਪਤਾ ਵੀ ਕਿੱਡਾ ਕੁ ਹੁੰਦਾ ਬੰਦੇ ਕੋਲੇ ਹਨਾ ਏਦਾਂ।
ਨਹੀਂ ਕਬੀਲਦਾਰੀ ਅੱਜ ਕੱਲ੍ਹ ਦੇ ਵਿੱਚ ਜੀ ਆਪਾਂ ਨੂੰ ਚਾਹ ਗੁੜ ਲਿਆਉਣ ਦਾ ਮਸਲਾ ਹੋ ਜਾਂਦਾ।
ਹਾਂ ਹਾਂ, ਮਹਿੰਗਾਈ ਬਹੁਤ ਆ ਨਾ।
ਅੱਜ ਆਪਣਾ ਬਣਾਇਆ ਹੋਇਆ ਕੀਮਤੀ ਸਮਾਨ ਜਦੋਂ ਮੱਚ ਜੀ, ਫਿਰ ਆਪਾਂ ਕਿੱਧਰ ਨੂੰ ਜਾਵਾਂਗੇ?
ਹਾਂ, ਕਿੱਧਰ ਨੂੰ ਜਾਵਾਂ।
ਚਾਹ ਗੁੜ ਤਾਂ ਦੂਰ ਦੀ ਗੱਲ ਹੈ, ਆਪਾਂ ਘਰੇ ਪਾਣੀ ਪੀਣ ਜੋਗੇ ਵੀ ਨਹੀਂ ਰਹਿੰਦੇ।
ਹੂੰ ਹਾਂ ਹੂੰ
ਹੁਣ ਮਟਿਆਰਾਂ ਧੀ ਆ ਇਹ ਦੇਖ ਲਓ, ਤੇ ਇਹਨਾਂ ਦੇ ਤਿੰਨੇ ਕੁੜੀਆਂ ਵੀ ਮੰਨ ਲਓ ਵੀ ਵਿਆਹ ਦੇ ਅੱਜ ਧਰ ਲੈਣ, ਕੱਲ੍ਹ ਧਰ ਲੈਣ, ਹੁਣ ਕੀ ਕਿੱਥੋਂ ਧਰਨਗੇ?
ਹੂੰ ਹਾਂ ਹਾਂ ਹੂੰ
ਇਸ ਗੱਲ ਨੂੰ ਦੇਖ ਕੇ ਬਹੁਤ, ਇਹਦੀ ਦੁਕਾਨ ਨੂੰ ਦੇਖ ਕੇ ਰੋਣਾ ਆਉਂਦਾ ਹੈਗਾ, ਬਾਈ ਨੂੰ ਦੇਖ ਕੇ ਵੀ, ਵੀ ਯਾਰ ਕਿੱਥੋਂ ਮਦਦ ਕਰੀਏ।
ਹੂੰ ਹੂੰ
ਜਿੰਨੀ ਕੁ ਕਰ ਸੋਚ ਹੈਗੀ ਕਰਦੇ ਵੀ ਹੈਗੇ ਆ, ਪਰ ਤੁਹਾਡੇ ਹਾਂ ਕਰਾਂਗੇ ਵੀ।
ਹੂੰ ਹਾਂ ਵੀ ਜਿੰਨਾ ਹੋ ਸਕਦਾ ਤੁਸੀਂ ਕਰੋਗੇ ਵੀ, ਕਰਦੇ ਵੀ ਰਹਿੰਦੇ ਹੋ।
ਤੇ ਪਰ ਮੈਂ ਤੁਹਾਡੇ ਨਾਲ ਜੁੜ ਕੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕਹਿਣਾ ਵੀ ਵੱਧ ਤੋਂ ਵੱਧ ਇਹ ਗਰੀਬ ਬੰਦਾ ਹੈਗਾ, ਇਹ ਗੁੱਡੀਆਂ ਨੂੰ ਦੇਖ ਕੇ ਇਹਨਾਂ ਦੀ ਮਦਦ ਜ਼ਰੂਰ ਕੀਤੀ।
ਹਾਂ ਹੂੰ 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 ਇਹਨਾਂ ਦੀ ਮਦਦ ਕਰੀ ਜਾਵੇ। ਹਾਂ ਹਾਂ ਬਾਈ, ਜ਼ਰੂਰ ਕਰਿਓ ਮਦਦ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਪੂਰੇ Punjab 'ਚ ਬਹੁਤ ਵੱਡਾ ਨੁਕਸਾਨ ਹੋ ਗਿਆ ਜ਼ਿਮੀਂਦਾਰਾਂ ਦਾ, ਥਾਂ ਥਾਂ ਤੇ ਅੱਗਾਂ ਲੱਗ ਰਹੀਆਂ।
ਬਹੁਤ ਵੱਡਾ ਜੀ, ਬਹੁਤ ਵੱਡਾ ਜੀ।
ਅਸੀਂ ਤਾਂ ਸਾਰੇ ਕਿਤੇ ਜਾ ਰਹੇ ਆ ਤਾਂ ਕਿ ਭਰਾਵਾਂ ਦਾ ਫਾਇਦਾ ਹੋ ਜੇ, ਤੇ ਕਿਉਂਕਿ ਜੇ ਇੱਕ ਦੂਜੇ ਨਾਲ ਖੜਾਂਗੇ ਹਨਾ ਫੇਰ ਹੀ ਹੱਲ ਆ ਵੀ ਕੀ ਪਤਾ ਕੱਲ ਨੂੰ ਕਿਹਦੇ ਤੇ ਆਫਤ ਆ ਜੇ।
ਸਹੀ ਗੱਲ ਹੈ। ਬਸ ਬਾਈ ਇੱਕ ਗੱਲ ਹੋਰ ਹੈ, ਆਪਣੇ Punjab 'ਚ ਆਹੀ ਗੱਲ ਹੈ, ਆਪਾਂ ਇੱਕ ਦੂਜੇ ਭਰਾਵਾਂ ਦੀ ਮਦਦ ਕਰਦੇ ਹਾਂ, ਜਿਹੜੇ ਤੇ ਕੋਈ ਆਫਤ ਆਉਂਦੀ ਹੈ ਆਪਾਂ ਉਹਦੀ ਮਦਦ ਕਰਦੇ ਹਾਂ, ਉਹਨੂੰ ਥੋੜਾ ਮੋਟਾ ਹੌਸਲਾ ਮਿਲਦਾ ਜ਼ਿੰਦਗੀ ਜਿਉਣ ਵਾਸਤੇ, ਹੈਂ।
ਹੂੰ ਹੂੰ ਜਿਉਣ ਵਾਸਤੇ।
ਤੇ ਉਹ ਭਰਪਾਈ ਤਾਂ ਹੁੰਦੀ ਨਹੀਂ ਪੂਰੀ ਜਿਹੜਾ ਕੋਈ ਨੁਕਸਾਨ ਹੋ ਜਾਂਦਾ।
ਹਾਂ ਹਾਂ। ਹੂੰ
ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਸਾਰੇ ਭਰਾਵਾਂ ਨਾਲ ਰਲ ਮਿਲ ਕੇ ਜੇ ਆਪਾਂ ਇੱਕ ਦੂਜੇ ਦਾ ਸਾਥ ਦੇ ਦਈਏ ਤੇ ਕਿਸੇ ਦੀ ਮਦਦ ਕਰ ਦਈਏ, ਆਪਣੇ ਵਰਗੇ ਆਪਣੇ ਭਰਾ ਨੂੰ ਆਪਣੇ ਵਰਗਾ ਕਰ ਲਈਏ, ਉਠਾ ਲਈਏ ਉਹਨੂੰ, ਉਹਦੀ ਨੁਕਸਾਨ ਹੋਇਆ ਆਪਦੇ ਵਰਗਾ ਕਰ ਲਈਏ, ਤਾਂ ਸਾਰਿਆਂ ਤੋਂ ਵਧੀਆ ਆਹੀ ਗੁਰਦੁਆਰਾ, ਆਹੀ ਆਪਣਾ ਮੰਦਿਰ, ਆਹੀ ਮਸਜਿਦ ਹੈਗਾ।
ਹੂੰ ਹਾਂ ਹਾਂ ਹਾਂ। ਹੂੰ ਹੂੰ ਹਾਂ ਹਾਂ। ਹੂੰ ਸਭ ਨੂੰ ਯਾਰ ਬੱਚੇ ਪਿਆਰੇ ਹੁੰਦੇ ਆ, ਭਰਾ ਬਰਾਬਰ ਹੀ ਚੰਗੇ ਲੱਗਦੇ ਆ।
ਹਾਂਜੀ। ਹੁਣ ਬਾਈ ਜੀ ਇੱਕ ਮਿੰਟ, ਘਰੋਂ ਗਵਾ ਕੇ ਕੌਣ ਆਉਂਦਾ ਏ?
ਹਾਂ, ਲੈ ਕੇ ਆਉਂਦਾ, ਸਵਾਰਿਆ ਜਾਵੇ।
ਹਰੇਕ ਆਪਦੇ ਘਰ ਨੂੰ ਲੈ ਕੇ ਆਉਂਦਾ ਵੀ ਕੁਛ ਨਾ ਕੁਛ ਮੇਰੇ ਘਰ ਦਾ ਸਵਾਰਿਆ ਜਾਵੇ, ਨੁਕਸਾਨ ਤਾਂ ਕੋਈ ਨਹੀਂ ਚਾਹੁੰਦਾ ਨਾ।
ਹਾਂ ਹਾਂ ਹਾਂ।
ਹੁਣ ਜੇ ਇਹ ਜਿਹੇ ਭਰਾਵਾਂ ਦਾ ਨੁਕਸਾਨ ਹੋਇਆ, ਅਸੀਂ ਦੁਕਾਨ ਇਹਨਾਂ ਦੀ ਆਪਦੀ ਅੱਖੀਂ ਮੱਚਦੀ ਦੇਖੀਏ, ਪਰ ਉੱਥੇ ਅੱਗ ਇੰਨੀ ਭਿਆਨਕ ਸੀ ਅਸੀਂ ਬੁਝਾ ਨਹੀਂ ਸਕੇ, ਸਾਡੀ ਪਹੁੰਚ ਨਹੀਂ ਪਈ।
ਹੂੰ ਹੂੰ ਪਹੁੰਚ ਨਹੀਂ ਪਈ।
ਇੱਥੋਂ ਕਣਕਾਂ ਦਾ ਨੁਕਸਾਨ ਹੋਇਆ, ਜਿਹੜਾ ਤੁਸੀਂ ਪਿਛਲੀ ਵੀਡੀਓ ਬਣਾਈ ਹੈਗੀ, ਉੱਥੇ ਵੀ ਨੁਕਸਾਨ ਬਹੁਤ ਬੰਦਿਆਂ ਦਾ ਹੋਇਆ ਹੈਗਾ।
ਹੂੰ ਹਾਂ ਹਾਂ ਹਾਂ। ਹੂੰ
ਉਹ ਵੀ ਆਪਾਂ ਕਹਿੰਦੇ ਆ ਵੀ ਕੋਈ ਨਾ ਕੋਈ ਭਰਾ ਉਹਨਾਂ ਦੀ ਵੀ ਮਦਦ ਕਰੇ, ਇਹ ਭਰਾਵਾਂ ਦੀ ਵੀ ਮਦਦ ਕਰੇ, ਤਾਂ ਕੋਈ ਇਹ ਆਪਦੇ ਪੈਰਾਂ ਸਿਰ ਹੋ ਸਕਣ।
ਹੂੰ ਹੂੰ ਹੋ ਜੀ। ਬਾਈ ਤੇਰਾ ਨੰਬਰ ਕਿੰਨਾ?
98788 68030।
ਹੂੰ 98788 680 30।
30 ਜੀ। ਹਾਂਜੀ।
ਤੇ ਲਾ ਬਾਈ, ਬਾਈ ਨਾਲ ਸੰਪਰਕ ਕਰੇ, ਉੱਤੇ ਵੀ ਪਾ ਦਾਂਗੇ ਨੰਬਰ। ਧੰਨਵਾਦ ਜੀ।